ਆਖਰ ਲੰਬੇ ਸੰਘਰਸ਼ ਤੋਂ ਬਾਅਦ, ਧਰਨੇ ਮੁਜ਼ਾਹਰਿਆਂ ਤੋਂ ਬਾਅਦ ਭਗਵਾਨ ਸਿੰਘ ਉਰਫ Bhaana Sidhu Jail ਚੋਂ ਰਿਹਾਅ ਹੋ ਗਏ ਨੇ। ਲੇਕਿਨ ਜੇਲ੍ਹ ਚੋਂ ਰਿਹਾਅ ਹੋਣ ਤੋਂ ਬਾਅਦ 2-3 ਮਿੰਟ 'ਚ ਹੀ ਕਈ ਵੱਡੇ ਖੁਲਾਸੇ ਕਰ ਗਏ ਹੈ। ਪਹਿਲਾਂ ਤਾਂ ਧੰਨਵਾਦ ਕੀਤਾ ਉਹਨਾਂ ਨੇ ਸਮੂਹ ਪੰਜਾਬੀਆਂ ਦਾ, ਪੰਜਾਬ ਦੇ ਉਹਨਾਂ ਲੋਕਾਂ ਦਾ ਜਿਨ੍ਹਾਂ ਨੇ Bhaana Sidhu ਦੇ ਹੱਕ 'ਚ ਸਟੈਂਡ ਲਿਆ, ਸੜਕਾਂ ਤੇ ਉਤਰੇ, ਆਪਣਾ ਵਿਰੋਧ ਪ੍ਰਦਰਸ਼ਨ ਕੀਤਾ। ਤੇ ਨਾਲ ਦੇ ਨਾਲ ਉਹਨਾਂ ਨੇ ਮਜ਼ਦੂਰ ਜਥੇਬੰਦੀਆਂ, ਕਿਸਾਨ ਜਥੇਬੰਦੀਆਂ, ਨਾਲ ਦੇ ਨਾਲ ਸਿੱਖ ਜਥੇਬੰਦੀਆਂ ਦਾ ਵੀ ਧੰਨਵਾਦ ਕੀਤਾ ਹੈ, ਜਿਨ੍ਹਾਂ ਨੇ ਭਾਨੇ ਸਿੱਧੂ 'ਚ ਵਿਸ਼ਵਾਸ ਦਿਖਾਇਆ ਹੈ, ਜਿਸ ਸਦਕਾ Bhaana Sidhu Jail ਚੋਂ ਰਿਹਾਅ ਹੋਏ ਨੇ। ਲੇਕਿਨ ਜਾਂਦੇ ਜਾਂਦੇ Bhaana Sidhu ਆਪਣਾ ਦੁੱਖ ਦਰਦ ਬਿਆਨ ਕਰ ਹੀ ਗਏ। ਕਹਿੰਦੇ ਜ਼ਿਆਦਾ ਤਾਂ ਨਹੀਂ ਦੱਸ ਸਕਦਾ ਕਿਉਂਕਿ ਮੈਨੂੰ ਬੁਖਾਰ ਮਹਿਸੂਸ ਹੋ ਰਿਹਾ, ਟਾਈਫਾਇਡ ਮਹਿਸੂਸ ਹੋ ਰਿਹਾ, ਲੇਕਿਨ ਇਹ ਦੱਸ ਦੇਣਾ ਕਿ ਜੀ ਹਾਂ, ਜਿੰਨੀਆਂ ਗੱਲਾਂ ਤੁਸੀਂ ਸੁਣੀਆਂ ਨੇ ਕਿ ਮੈਨੂੰ ਨੰਗਾ ਕਰਕੇ ਵੀਡੀਓ ਬਣਾਉਣੀਆਂ, ਕੁੱਟਮਾਰ ਕਰਕੇ ਧੱਕੇ ਨਾਲ ਮਾਫੀਆਂ ਮੰਗਵਾਉਣੀਆਂ, ਮੇਰੇ ਨੱਕ ਮੂੰਹ 'ਚ ਪਾਣੀ ਪਾਉਣਾ, ਉਲਟਾ ਲਟਕਾਉਣਾ, ਬਰਫ਼ ਦੀ ਸਿੱਲੀਆਂ ਤੇ ਪਾਉਣਾ, ਮੇਰੇ ਤੇ ਪੂਰਾ ਜ਼ਬਰ ਜ਼ੁਲਮ ਕਰਨਾ, ਇਹ ਇੱਕ ਇੱਕ ਗੱਲ ਸੱਚ ਹੈ। ਬਿਲਕੁਲ ਉਹਨਾਂ ਨੇ ਕਿਹਾ ਕਿ ਮੈਂ ਤੁਹਾਨੂੰ ਆਪ ਪ੍ਰੂਫ ਦਊਂਗਾ ਕਿ ਕਿਸ ਤਰ੍ਹਾਂ ਸਰਕਾਰੀ ਦਰਬਾਰੇ ਮੇਰੇ ਨਾਲ ਧੱਕਾ ਹੋਇਆ। ਅੱਜ ਮੈਂ ਰਿਹਾਅ ਤਾਂ ਹੋ ਗਿਆ, ਧੰਨਵਾਦ ਕਰਦਾ ਉਹਨਾਂ ਸਾਰੇ ਪੰਜਾਬ ਵਾਸੀਆਂ ਦਾ, ਉਹਨਾਂ ਜਥੇਬੰਦੀਆਂ ਦਾ, ਲੇਕਿਨ ਜੋ ਸਰਕਾਰੀ ਦਰਬਾਰੇ, ਜੋ ਪੁਲਿਸ ਨੇ ਤਸ਼ੱਦਦ ਕੀਤੀ ਹੈ, ਜਿਸ ਤਰ੍ਹਾਂ ਦੇ ਨਾਲ ਮੇਰੇ ਨਾਲ ਕੁੱਟਮਾਰ ਹੋਈ ਹੈ, ਮੈਨੂੰ ਸੌਣ ਨਹੀਂ ਦਿੱਤਾ ਗਿਆ, ਮੂੰਹ ਕੰਨ 'ਚ ਪਾਣੀ, ਨੱਕ 'ਚ ਪਾਣੀ, ਬਰਫ਼ ਦੀ ਸਿੱਲੀ ਤੇ ਪਾਉਣਾ, ਡੰਡੇ ਨਾਲ ਕੁੱਟਣਾ ਮਾਰਨਾ, ਮੇਰੀ ਤੋਹੀਨ ਕਰਨਾ, ਬੇਇੱਜ਼ਤੀ ਕਰਨਾ, ਤੰਗ ਪਰੇਸ਼ਾਨ ਕਰਨਾ, ਇਹ ਸ਼ਾਇਦ ਕਹਿੰਦੇ ਸੋਚ ਕੇ ਹੀ ਰੂਹ ਕੰਬ ਜਾਂਦੀ ਹੈ। ਨਾਲ ਨਾਲ ਇਹ ਵੀ ਕਹਿ ਗਏ ਹੈ ਕਿ ਜਿਹੜੇ ਬੰਦੀ ਸਿੰਘ ਕਈ ਕਈ ਸਾਲਾਂ ਤੋਂ ਜੇਲ੍ਹਾਂ 'ਚ ਬੰਦ ਪਏ ਨੇ, ਉਹ ਵੀ ਕਿਤੇ ਨਾ ਕਿਤੇ ਸਰਕਾਰੀ ਦਰਬਾਰੇ ਤਸ਼ੱਦਦ ਦਾ ਸ਼ਿਕਾਰ ਜ਼ਰੂਰ ਹੋਏ ਨੇ।